ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਕਦੇ ਵੀ ਉਸ ਨੂੰ ਨਜ਼ਰਅੰਦਾਜ਼ ਨਾ ਕਰੋ ਜੋ ਤੁਹਾਡੀ ਪਰਵਾਹ ਕਰਦਾ ਹੋਵੇ, ਨਹੀਂ ਤਾਂ ਇੱਕ ਦਿਨ ਤੁਸੀਂ ਮਹਿਸੂਸ ਕਰੋਗੇ ਕਿ ਤੁਸੀਂ ਪੱਥਰ ਜਮ੍ਹਾਂ ਕਰਦੇ-ਕਰਦੇ ਹੀਰਾ ਖੋ ਦਿੱਤਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਧਨੀ ਰਾਮ ਨਾਂ ਦਾ ਇੱਕ ਸੇਠ ਰਹਿੰਦਾ ਸੀ ਅਤੇ ਉਸ ਦਾ ਇੱਕ ਬੇਟਾ ਸੀ ਜਿਸ ਦਾ ਨਾਮ ਮੰਗਲ ਸੀ। ਜੋ ਮੰਗਲ ਸੀ ਉਸ ਦੇ ਬੇਟਾ ਨਹੀਂ ਹੋ ਰਿਹਾ ਸੀ। ਸੇਠ ਜੀ ਦੇ ਕੋਲ ਕੋਈ ਕਮੀ ਨਹੀਂ ਸੀ, ਉਹਨਾਂ ਕੋਲ ਬਹੁਤ ਸਾਰੀਆਂ ਗੱਡੀਆਂ, ਦੌਲਤ, ਨੌਕਰ ਚਾਕਰ, ਸਭ ਕੁਝ ਵਧੀਆ ਸੀ, ਪਰ ਪੋਤਾ ਨਹੀਂ ਹੋ ਰਿਹਾ ਸੀ। ਇਸ ਗੱਲ ਤੋਂ ਬਹੁਤ ਪਰੇਸ਼ਾਨ ਸਨ। ਮੰਦਿਰਾਂ, ਮਸਜਿਦਾਂ ਵਿੱਚ ਜਾਂਦੇ, ਮੰਨਤਾਂ ਮੰਗਦੇ, ਪਰ ਕੁਝ ਨਹੀਂ ਹੋ ਰਿਹਾ ਸੀ। ਇੱਕ ਦਿਨ ਉੱਪਰ ਵਾਲੇ ਨੇ ਉਹਨਾਂ ਦੀ ਸੁਣ ਲਈ ਅਤੇ ਉਹ ਦਾਦਾ ਬਣ ਗਏ। ਮੰਗਲ ਦੇ ਘਰ ਬੇਟਾ ਹੋਇਆ, ਬਹੁਤ ਵਧੀਆ ਰਿਹਾ। ਸਭ ਬਹੁਤ ਖੁਸ਼ ਸਨ। ਸਾਰੇ ਪਿੰਡ ਵਿੱਚ ਨਿਯੌਤਾ ਭੇਜਿਆ ਗਿਆ ਕਿ ਸੇਠ ਜੀ ਦੀ ਹਵੇਲੀ ਤੇ ਸਾਰਿਆਂ ਲਈ ਭੋਜਨ ਰੱਖਿਆ ਗਿਆ ਹੈ। ਹੁਣ ਉਸੇ ਸ਼ਹਿਰ ਵਿੱਚ ਇੱਕ ਹੋਰ ਸੇਠ ਰਹਿੰਦਾ ਸੀ ਜੋ ਵਪਾਰੀ ਸੀ। ਉਸ ਦਾ ਵੀ ਵਧੀਆ ਕੰਮ ਚੱਲਦਾ ਸੀ। ਉਹ ਬਿਜ਼ੀ ਰਹਿੰਦਾ ਸੀ ਆਪਣੇ ਕੰਮਾਂ ਵਿੱਚ ਕਿ ਉਸ ਨੂੰ ਆਪਣੇ ਕੱਪੜਿਆਂ ਤੱਕ ਦਾ ਧਿਆਨ ਨਹੀਂ ਰਹਿੰਦਾ ਸੀ। ਉਸ ਦਾ ਨਾਮ ਸੀ ਰਾਮਸੁਖ। ਉਸ ਨੂੰ ਵੀ ਨਿਯੌਤਾ ਭੇਜਿਆ ਗਿਆ ਸੀ, ਬੁਲਾਇਆ ਗਿਆ ਸੀ ਕਿ ਤੁਸੀਂ ਵੀ ਪਹੁੰਚਣਾ ਹੈ। ਸ਼ਾਮ ਦਾ ਵਕਤ ਸੀ, ਹਵੇਲੀ ਤੇ ਬਹੁਤ ਸੋਹਣੀ ਡੈਕੋਰੇਸ਼ਨ ਹੋ ਰਹੀ ਸੀ, ਭੋਜਨ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਇਹ ਪਹੁੰਚਿਆ ਉੱਥੇ ਆਪਣੇ ਉਹੀ ਫਟੇ ਮੈਲੇ ਕੱਪੜਿਆਂ 'ਚ। ਇਸ ਨੂੰ ਧਿਆਨ ਨਹੀਂ ਸੀ ਕਿ ਕੱਪੜੇ ਕਿਹੋ ਜਿਹੇ ਪਹਿਨੇ ਹੋਏ ਹਨ। ਕੁੜਤਾ ਫਟਿਆ ਹੋਇਆ ਸੀ। ਅੰਦਰ ਪਹੁੰਚਿਆ ਤਾਂ ਧਨੀ ਰਾਮ ਦੇਖ ਕੇ ਚੌਂਕ ਗਿਆ। ਬੋਲਿਆ ਕਿ ਤੈਨੂੰ ਪਤਾ ਨਹੀਂ ਹੈ ਕਿ ਕੀ ਚੱਲ ਰਿਹਾ ਹੈ। ਮੈਂ ਦਾਦਾ ਬਣ ਗਿਆ ਹਾਂ। ਦਾਦਾ ਬਣਨ ਦੀ ਖੁਸ਼ੀ ਵਿੱਚ ਭੋਜਨ ਰੱਖਿਆ ਗਿਆ ਹੈ ਸਾਰਿਆਂ ਲਈ ਅਤੇ ਤੈਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਕੀ ਬਣ ਕੇ ਆਇਆ ਹੈ। ਤੈਨੂੰ ਲੋਕ ਦੇਖਣਗੇ ਤਾਂ ਕੀ ਕਹਿਣਗੇ ਕਿ ਇਹ ਭਿਖਾਰੀ ਕੌਣ ਇੱਥੇ ਆ ਕੇ ਖਾਣਾ ਖਾ ਰਿਹਾ ਹੈ। ਹੁਣ ਰਾਮਸੁਖ ਨੂੰ ਸਮਝ ਨਹੀਂ ਆਇਆ ਕਿ ਕੀ ਕੀਤਾ ਜਾਵੇ। ਉਹ ਬੋਲੇ ਕਿ ਹੁਣ ਕੀ ਕੀਤਾ ਜਾਵੇ? ਕਹਿੰਦੇ, ਮਹਾਰਾਜ, ਕੀ ਚਲਿਆ ਜਾਵਾਂ ਤੁਹਾਡੇ ਇੱਥੋਂ? ਉਹ ਬੋਲੇ ਕਿ ਜਿਵੇਂ ਤੇਰੀ ਮਰਜ਼ੀ। ਉਹ ਗੁੱਸੇ ਵਿੱਚ ਆ ਕੇ ਨਾਰਾਜ਼ ਹੋ ਕੇ ਚਲਿਆ ਗਿਆ। ਆਪਣੇ ਘਰ ਪਹੁੰਚਿਆ। ਘਰ ਜਾ ਕੇ ਉਸਨੇ ਸ਼ੀਸ਼ੇ ਵਿੱਚ ਦੇਖਿਆ, ਉਸਦਾ ਜੋ ਕੁੜਤਾ ਸੀ ਉਹ ਕਈ ਥਾਵਾਂ ਤੋਂ ਫਟਿਆ ਹੋਇਆ ਸੀ। ਉਸਨੂੰ ਯਾਦ ਆਇਆ ਕਿ ਉਹ ਹੋ ਕੱਪੜੇ ਵੀ ਤਾਂ ਪਹਿਨ ਕੇ ਜਾਣੇ ਹੁੰਦੇ ਹਨ, ਤਾਂ ਉਸਨੇ ਉਸੇ ਕੁੜਤੇ ਤੇ ਬਹੁਤ ਸੋਹਣੀ ਰੇਸ਼ਮ ਦੀ ਇੱਕ ਜੈਕਟ ਪਹਿਨ ਲਈ ਅਤੇ ਪਹੁੰਚ ਗਿਆ। ਉੱਪਰੋਂ ਦੁਪੱਟਾ ਲਿਆ, ਪਗੜੀ ਪਹਿਨ ਲਈ। ਵਾਪਸ ਉੱਥੇ ਪਹੁੰਚਿਆ ਜਿੱਥੇ ਭੋਜਨ ਚੱਲ ਰਿਹਾ ਹੁੰਦਾ ਹੈ। ਉੱਥੇ ਵੱਡੇ ਵੱਡੇ ਲੋਕ ਆਏ ਹੁੰਦੇ ਹਨ। ਪਹੁੰਚਿਆ, ਖਾਣਾ ਖਾਣ ਲੱਗਾ ਤਾਂ ਉਹ ਜੋ ਦੁਪੱਟਾ ਸੀ ਉਸਨੂੰ ਖੀਰ ਵਿੱਚ ਭਿਉਣ ਲੱਗਿਆ, ਜੋ ਜੈਕਟ ਸੀ ਉਸਨੂੰ ਸਬਜ਼ੀ ਵਿੱਚ ਡੁਬੋਣ ਲੱਗਿਆ ਅਤੇ ਫਿਰ ਤੋਂ ਸੇਠ ਧਨੀ ਰਾਮ ਆਇਆ ਜਿਸਨੇ ਦਾਦਾ ਬਣਨ ਦੀ ਖੁਸ਼ੀ ਵਿੱਚ ਪ੍ਰੋਗਰਾਮ ਰੱਖਿਆ ਸੀ। ਉਹ ਬੋਲਿਆ ਕਿ ਇਹ ਪਾਗਲਾਂ ਵਰਗੀ ਹਰਕਤ ਕਿਉਂ ਕਰ ਰਿਹਾ ਹੈ? ਤੈਨੂੰ ਮੈਂ ਬੋਲਿਆ ਸੀ ਕਿ ਢੰਗ ਦੇ ਕੱਪੜੇ ਪਾ ਕੇ ਆਉਣਾ ਹੈ, ਹੁਣ ਤੂੰ ਇੱਥੇ ਆ ਕੇ ਇਹ ਸਭ ਹਰਕਤਾਂ ਕਰ ਰਿਹਾ ਹੈ। ਤਾਂ ਉਸਨੇ ਬੋਲਿਆ ਕਿ ਤੁਸੀਂ ਹੀ ਤਾਂ ਕਿਹਾ ਸੀ ਕਿ ਕੱਪੜਿਆਂ ਦੀ ਵਜ੍ਹਾ ਨਾਲ ਲੋਕ ਤੈਨੂੰ ਦੇਖਣਗੇ, ਕੱਪੜਿਆਂ ਦੀ ਵਜ੍ਹਾ ਕਰਕੇ ਭੋਜਨ ਰੱਖਿਆ ਗਿਆ ਹੈ, ਤਾਂ ਮੈਂ ਆਪਣੇ ਕੱਪੜਿਆਂ ਨੂੰ ਹੀ ਖਾਣਾ ਖਿਲਾ ਰਿਹਾ ਹਾਂ।
ਇਹ ਛੋਟੀ ਜਿਹੀ ਕਹਾਣੀ ਸਾਨੂੰ ਦੱਸਦੀ ਹੈ ਕਿ ਸਾਡੀ ਜ਼ਿੰਦਗੀ ਵਿੱਚ ਕੁਝ ਹੀ ਲੋਕ ਹੁੰਦੇ ਹਨ ਜੋ ਤੁਹਾਡੀ ਪਰਵਾਹ ਕਰਦੇ ਹਨ। ਜਦੋਂ ਅਸੀਂ ਖਾਣਾ ਰੱਖਦੇ ਹਾਂ, ਭੋਜਨ ਰੱਖਦੇ ਹਾਂ, ਤਾਂ ਕੁਝ ਲੋਕ ਸਿਰਫ ਇਸ ਲਈ ਆਉਂਦੇ ਹਨ ਕਿ ਉਹ ਸਿਰਫ ਰਿਸ਼ਤਾ ਨਿਭਾਉਣ ਦੀ ਫਾਰਮੈਲਿਟੀ ਪੂਰੀ ਕਰਦੇ ਹਨ ਅਤੇ ਕੁਝ ਲੋਕ ਦਿਲ ਤੋਂ ਆਉਂਦੇ ਹਨ ਜੋ ਤੁਹਾਡੇ ਨਾਲ ਦਿਲ ਤੋਂ ਜੁੜੇ ਹਨ। ਕਦੇ ਵੀ ਉਹਨਾਂ ਨੂੰ ਠੇਸ ਨਾ ਪਹੁੰਚਾਉਣਾ, ਨਹੀਂ ਤਾਂ ਤੁਹਾਨੂੰ ਪਤਾ ਨਹੀਂ ਚੱਲੇਗਾ ਕਿ ਪੱਥਰ ਜਮ੍ਹਾਂ ਕਰਦੇ ਕਰਦੇ ਤੁਸੀਂ ਹੀਰਾ ਖੋ ਦਿੱਤਾ ਹੈ। ਧੰਨਵਾਦ।